ਅਕਸਰ ਛੋਟੇ ਬੱਚਿਆਂ ਨੂੰ ਆਦਤ ਹੁੰਦੀ ਹੈ ਕਿ ਘਰੋਂ ਬਾਹਰ ਜਾ ਕੇ ਦੁਕਾਨਾਂ ਤੋਂ ਚੀਜ਼ਾਂ ਖਾਣ ਦੀ ਜਾਂ ਫਿਰ ਦਰਖਤਾਂ ਤੋਂ ਫਲ ਤੋੜ ਕੇ ਖਾਣ ਦੀ, ਜਿਸ ਲਈ ਉਹ ਦਰਖਤਾਂ ਉੱਪਰ ਜਾ ਚੜ੍ਹਦੇ ਨੇ। ਜੇਕਰ ਤੁਹਾਡੇ ਬੱਚੇ ਵੀ ਕੁਝ ਅਜਿਹਾ ਕਰਦੇ ਨੇ ਤਾਂ ਅੱਜ ਹੀ ਗੌਰ ਕਰਿਓ, ਕਿਉਂਕਿ ਰੱਬ ਨਾ ਕਰੇ ਜੋ ਇਸ ਪਰਿਵਾਰ ਦੇ ਨਾਲ ਹੋਇਆ ਉਹ ਕਿਸੇ ਹੋਰ ਦੇ ਨਾਲ ਵਾਪਰ ਜਾਵੇ। ਖੰਨਾ ਦੇ ਸਿਵਲ ਹਸਪਤਾਲ ਦੇ ਵਿੱਚ ਰੋਂਦੀਆਂ ਕੁਰਲਾਉਂਦੀਆਂ ਹੋਈਆਂ ਔਰਤਾਂ ਉਸੇ ਹੀ 12 ਸਾਲਾਂ ਦੇ ਬੱਚੇ ਆਨੰਦ ਦੀਆਂ ਮਾਵਾਂ ਤੇ ਮਾਸੀਆਂ, ਚਾਚੀਆਂ, ਤਾਈਆਂ ਤੇ ਹੋਰ ਸਕੇ ਸੰਬੰਧੀਆਂ ਨੇ, ਜੋ ਕਿ ਦੂਜੇ ਬੱਚਿਆਂ ਦੇ ਨਾਲ ਮਿਲ ਕੇ ਖੰਨਾ ਦੇ ਲਲਹੇੜੀ ਰੋਡ ਤੇ ਇੱਕ ਜਾਮੁਣ ਦੇ ਦਰਖਤ ਤੇ ਜਾਮੁਣ ਖਾਣ ਲਈ ਚੜ੍ਹਿਆ ਸੀ, ਜਿਸ ਦੌਰਾਨ 12 ਸਾਲਾਂ ਦੇ ਆਨੰਦ ਬੱਚੇ ਦਾ ਪੈਰ ਫਿਸਲਣ ਕਾਰਨ ਉਹ ਦਰਖਤ ਤੋਂ ਥੱਲੇ ਡਿੱਗ ਗਿਆ, ਜਿਸ ਦੌਰਾਨ ਉਸ ਦੀ ਹਾਲਤ ਕਾਫੀ ਨਾਜ਼ੁਕ ਹੋ ਗਈ, ਜਿਸ ਨੂੰ ਖੰਨਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਰੋਂਦੇ ਕੁਰਲਾਉਂਦੇ ਪਰਿਵਾਰਕ ਮੈਂਬਰ ਬੱਚੇ ਦੀ ਜ਼ਿੰਦਗੀ ਲਈ ਦੁਆਵਾਂ
हम के कपड़े बदल लो, हम के फिर घरे रहेगा, घरे रहेगा, पता नहीं हम घरे है वो चले गया बस।
क्या नाम था बच्चे का?
बच्चे का गोल आनंद कुमार सिंह।
आनंद कुमार है। आपका क्या लगता था?
मेरे नाती लगता है।
कितनी उम्र थी बच्चे की?
12 साल हो जी।
खन्ना में कहाँ पर रहते हैं?
हाँ जी, खन्ना अपना हड्डा रोड के सामने रहते हैं।
हुआ कैसे हादसा, कुछ पता है?
हाँ जी।
कैसे हुआ हादसा?
हाँ, जामुन तो रहा था।
अकेले था और
अकेले आप ये नहीं कहेंगे बाबू जी, अकेले थे काम पर। हाँ, ये नहीं पता है हमको।
जामुन तोड़ा गिरा है?
हाँ हाँ, हम घरे था, कहता बच्चे गिर गया, बच्चे गिर गया, हम उधर से उधर मारे जब तक इधर उठा के ले आया।
ਕਰ ਰਹੇ ਨੇ। ਉਧਰ ਜਦੋਂ ਇਸ ਬਾਬਤ ਸਿਵਲ ਹਸਪਤਾਲ ਦੇ ਡਾਕਟਰ ਮੈਡਮ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੱਚੇ ਦੀ ਹਾਲਤ ਕਾਫੀ ਨਾਜ਼ੁਕ ਸੀ, ਉਹਨਾਂ ਨੇ ਆਪਣੇ ਵੱਲੋਂ ਬਹੁਤ ਯਤਨ ਕੀਤੇ ਪਰ ਬੱਚੇ ਨੂੰ ਬਚਾ ਨਾ ਸਕੇ ਤੇ ਬੱਚੇ ਦੀ ਮੌਤ ਹੋ ਗਈ।
ਇਹ ਬੱਚਾ ਸਾਡੇ ਕੋਲੇ 12 ਸਾਲ ਦਾ ਆਇਆ ਐਮਰਜੈਂਸੀ ਦੇ ਵਿੱਚ, fall from height according to his parents, fall from the tree. Approximately height ਹੋਏਗੀ ਉਸਕੀ 25 ਤੋਂ 30 ਫੁੱਟ ਦੱਸ ਰਹੇ ਆ ਅਕੋਰਡਿੰਗ ਟੂ his parents.
ਤੇ ਮੈਡਮ, ਇੱਥੇ ਆ ਕੇ ਡੈਥ ਹੋਈ ਹੈ ਬੱਚੇ ਦੀ?
ਸਾਡੇ ਕੋਲ ਬੱਚਾ ਨਾਜ਼ੁਕ ਹਾਲਤ ਵਿੱਚ ਹੀ ਆਇਆ ਸੀਗਾ। ਜਦੋਂ ਬੱਚੇ ਨੂੰ ਲੈ ਕੇ ਆਏ ਉਹਦੇ ਮਾਂ-ਪਿਓ, ਬੱਚਾ ਉਸ ਟਾਈਮ ਗੈਸਪਿੰਗ ਸਟੇਟ ਵਿੱਚ ਸੀਗਾ, ਅਨਕੌਂਸ਼ੀਅਸ ਸੀਗਾ ਬੱਚਾ। ਉਸਕੇ ਜੋ ਪਿਊਪਲ ਥੇ ਬਿਲਕੁਲ ਫਿਕਸ ਥੇ, not reacting to light ਥੇ, ਅਨਕੌਂਸ਼ੀਅਸ ਸਟੇਟ में आया था ਬੱਚਾ।
ਤੇ ਬੱਚੇ ਦਾ ਮੈਮ ਨਾਮ ਕੀ ਹੈ ਔਰ ਕਿੱਥੇ ਦਾ ਰਹਿਣ ਵਾਲਾ ਡਾਕਟਰ?
ਬੱਚੇ ਦਾ ਨਾਮ ਆਨੰਦ ਕੁਮਾਰ ਹੈਗਾ, 12 ਸਾਲ ਦੀ ਉਮਰ ਹੈ ਬੱਚੇ ਦੀ, ਰਹਿਣ ਵਾਲੇ ਲਲਹੇੜੀ ਰੋਡ ਖੰਨਾ ਦੇ ਹੈ ਬੱਚਾ।
ਸੋ ਦੋਸਤੋ, ਤੁਸੀਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ ਕਿਉਂਕਿ ਬੱਚੇ ਇੱਲਤੀ ਹੁੰਦੇ ਨੇ, ਬੱਚਿਆਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਤੁਰ ਪੈਣ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।